ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਸ਼੍ਰੀ ਰਾਧੇ ਰਾਧੇ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਜੋ ਤੁਹਾਡੇ ਸਾਹਮਣੇ ਬੋਲਿਆ ਜਾਊਗਾ ਸੱਚ ਬੋਲਾਂਗੇ, ਝੂਠ ਕਦੇ ਬੋਲਾਂਗੇ ਨਹੀਂ। ਸੱਚ ਤੇ ਪਹਿਲਾਂ ਵੀ ਸੱਚ ਬੋਲਦੇ ਪੈ ਰਹੇ ਆ, ਅੱਜ ਵੀ। ਅੱਜ ਬਰਦਾਸ਼ਤ ਤੋਂ ਬਾਹਰ ਗੱਲ ਹੋ ਗਈ ਆ। ਪਹਿਲਾਂ ਵੀ ਗੌੜ ਸਾਹਿਬ ਤੁਸੀਂ ਸਾਡੀਆਂ ਇੰਟਰਵਿਊ ਕੀਤੀਆਂ ਘਰੇ ਆ ਕੇ, ਜਦੋਂ ਸਾਨੂੰ ਛੇ ਤੋਂ ਸੱਤ ਮਹੀਨੇ ਘਰੇ ਪਹਿਲਾਂ ਬੰਦ ਕੀਤਾ, ਹੁਣ ਉਹੀ ਨੌਬਤ ਫੇਰ ਆ ਗਈ ਆ। ਅੱਜ ਮੈਂ ਰਾਤ ਕੱਲ੍ਹ ਸਵੇਰ ਦੇ ਪੰਜਾਬ ਪੁਲਿਸ ਦੇ ਅਫਸਰ ਬਹੁਤ ਆ ਰਹੇ ਆ। ਰਾਤ ਨੂੰ ਡੇਢ ਵਜੇ ਸਾਨੂੰ ਉਠਾਇਆ ਗਿਆ, ਮੰਡ ਸਾਹਿਬ ਉੱਠੋ ਜੀ, ਸੀ ਆਰ ਪੀ ਨੂੰ ਉਠਾਓ ਜੀ ਇਹਨਾਂ ਨੂੰ। ਪੰਜ ਗੱਡੀਆਂ ਘਰੇ ਆਈਆਂ ਬਈ ਬਹੁਤ ਥ੍ਰੈਟ ਆ ਗਈ ਜੀ। ਨਹੀਂ ਜੀ, ਮੈਂ ਕਿਹਾ ਜੀ ਸਵੇਰੇ ਕੋਰਟ ਜਾਣਾ। ਨਾ ਨਾ, ਕਿਤੇ ਨਹੀਂ ਜਾਣਾ ਤੁਸੀਂ, ਕੋਰਟ ਬੈਂਕ ਬੂੰਕ ਆਪਣੇ ਸਾਰੇ ਕੰਮ ਬੰਦ ਕਰ ਦਿਓ ਜੀ। ਮੈਂ ਕਿਹਾ ਮੈਡਮ, ਭਾਰਤ ਦੇ ਪ੍ਰਧਾਨ ਮੰਤਰੀ ਜੀਵੇ ਹਜ਼ਾਰਾਂ ਸਾਲ, ਜਿਨ੍ਹਾਂ ਨੇ ਮੈਨੂੰ ਸੁਰੱਖਿਆ ਦਿੱਤੀ ਹੈ ਸੀ ਆਰ ਪੀ ਐਫ, ਉਹੀ ਪ੍ਰਧਾਨ ਉਹੀ ਗ੍ਰਹਿ ਮੰਤਰੀ ਜੀ ਕੋਲ ਸੀ ਆਰ ਪੀ ਐਫ ਆ, ਉਹੀ ਬਟਾਲੀਅਨ ਉਹੀ ਮੇਰੇ ਕੋਲੇ ਆ। ਮੈਂ ਜੀ ਸਾਡੇ ਬਾਈ ਪਲੱਸ ਕੈਟਾਗਰੀ ਆ, ਮੈਨੂੰ ਡਰਨ ਦੀ ਲੋੜ ਨਹੀਂ। ਨਾ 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 ਨਾ। ਮੈਂ ਕਿਹਾ ਇੱਕ ਪਾਸੇ ਤਾਂ ਪੰਜਾਬ ਸਰਕਾਰ ਮੇਰੀ ਸੁਰੱਖਿਆ ਖੋਹ ਲਈ, ਇੱਕ ਪਾਸੇ ਤੁਸੀਂ ਕਹਿੰਦੇ ਥ੍ਰੈਟ ਆ। ਮੈਂ ਕਿਹਾ ਥ੍ਰੈਟ ਚਾਹੇ ਅੱਤਵਾਦੀ ਹੋਣ, ਚਾਹੇ ਖਾਲਿਸਤਾਨੀ ਹੋਣ, ਚਾਹੇ ਗੈਂਗਸਟਰ ਹੋਣ, ਮੈਂ ਨਹੀਂ ਡਰਨ ਵਾਲਾ ਹੈਗਾ। ਮੈਂ ਮਰਦਾ ਮਰ ਜੂੰਗਾ, ਤੁਹਾਡੇ ਤੇ ਕੋਈ ਬਲੇਮ ਨਹੀਂ ਲਾਊਂਗਾ, ਚਾਹੇ ਮੇਰਾ ਮੁੰਡਾ ਵੀ ਮਰ ਜਾਵੇ ਮੇਰੇ ਨਾਲ, ਮੈਂ ਬਲੇਮ ਨਹੀਂ ਲਾਊਂਗਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੇ। ਲੇਕਿਨ ਸਾਨੂੰ ਆਪਣਾ ਕੰਮ ਕਰਨ ਦਿਓ, ਪਹਿਲਾਂ ਵਾਲੀ ਨੌਬਤ ਨਾ ਲਿਆਓ। ਅੱਜ ਕਦੇ ਮੈਂ ਜਦੋਂ ਮੈਂ ਪਹਿਲਾਂ ਵੀ ਬਾਰ-ਬਾਰ ਮੈਨੂੰ ਇਹ ਬੰਦ ਕਰਦੇ ਆ, ਥੋੜ੍ਹਾ ਥੋੜ੍ਹਾ ਟਾਈਮ ਲਈ ਫੋਨ ਆ ਜਾਂਦਾ, ਬੰਦ ਕਰ ਦਿਓ ਜੀ, ਘਰੇ ਪੰਜ ਪੰਜ ਗੱਡੀਆਂ ਆ ਗਈਆਂ। ਪਿੱਛੇ ਜੇ ਮਹੀਨਾ ਕੁ ਹੋਇਆ, ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਜਨਮ ਦਿਹਾੜਾ ਸੀ, ਉੱਥੇ ਜਾਣਾ ਸੀ, ਜਲੰਧਰ ਜਾਣਾ ਸੀ ਜਾਂ ਬਟਾਲੇ ਜਾਣਾ ਸੀ। ਉੱਥੇ ਵੀ ਕਹਿੰਦੇ ਜੀ ਨਹੀਂ ਜਾਣਾ ਨਹੀਂ ਤੂੰ, ਕਹਿੰਦੇ ਜੀ ਥ੍ਰੈਟ ਥ੍ਰੈਟ ਆ ਜੀ। ਕੋਈ ਥ੍ਰੈਟ ਨਹੀਂ ਹੁੰਦੀ, ਬਹਾਨਾ ਹੋਰ ਕੋਈ ਬਣਾ ਦਿੰਦੇ ਆ ਇਹ। ਮੈਂ ਇਹ ਕਹਿਣਾ ਚਾਹੁੰਦਾ, ਜਦੋਂ ਇੱਕ ਸੁਰੱਖਿਆ ਮੈਨੂੰ ਮਿਲ ਗਈ ਆ ਬਾਈ ਪਲੱਸ ਕੈਟਾਗਰੀ, ਤੁਸੀਂ ਮੇਰੀ ਸੁਰੱਖਿਆ ਖੋਹ ਲਈ ਆ, ਤੁਸੀਂ ਮੇਰੇ ਨਾਲ ਸਹੀ ਚੱਲਦੇ ਨਹੀਂ। ਜਦੋਂ ਮੈਨੂੰ ਕੋਈ ਥ੍ਰੈਟ ਆਉਂਦੀ ਆ, ਤੁਸੀਂ ਪਰਚਾ ਦਰਜ ਨਹੀਂ ਕਰਦਾ। ਆ ਵੀ ਹੁਣ ਲੜ ਕੇ ਮੈਂ ਢਾਈ ਸਾਲ ਬਾਅਦ ਇੱਕ ਪਰਚਾ ਦਰਜ ਕਰਾਇਆ ਜੋ ਲਾਈਵ ਹੋਇਆ ਥਾਣੇ ਸਦਰ ਦੇ ਬਾਹਰ, ਸ਼ਹਿਜ਼ਾਦ ਭੱਟੀ ਵਾਲਾ। ਉਹਦੇ ਬੰਦੇ ਨੂੰ ਧਮਕੀ ਦਿੱਤੀ, ਹੈਂਡ ਗ੍ਰਨੇਡ ਸਿੱਟਾਂਗੇ, ਮੰਦਰਾਂ ਤੇ ਅਟੈਕ ਕਰਾਂਗੇ, ਮੰਦਰਾਂ ਤੇ ਪਿਸ਼ਾਬ ਕਰਾਂਗੇ। ਮੈਂ ਕਿਹਾ ਮੈਨੂੰ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਅਸੀਂ ਸਨਾਤਨ ਪ੍ਰੇਮੀ ਆ, ਸਨਾਤਨ ਪ੍ਰੇਮੀ ਆ, ਸਨਾਤਨ ਦੀ ਜੈ ਜੈਕਾਰ ਕਰਨ ਵਾਲੇ, ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰਦੇ ਆ। ਲੇਕਿਨ ਸਾਨੂੰ ਆਏ ਦਿਨ ਪੰਜਾਬ ਵਾਲੇ ਡੀਗ੍ਰੇਡ ਕਰਦੀ ਆ। ਜਦੋਂ ਵਾਰ-ਵਾਰ ਤੁਸੀਂ ਸਾਡੇ ਇੱਕ ਸੁਰੱਖਿਆ ਕਰਨ ਵਾਪਸ ਲੈ ਲਏ, ਫਿਰ ਤੁਹਾਡਾ ਕੋਈ ਰਾਈਟ ਹੀ ਨਹੀਂ। ਮੈਂ ਗ੍ਰਹਿ ਮੰਤਰਾਲੇ ਨੂੰ ਕਹਿਣਾ ਵਾਂ ਬਈ ਤੁਸੀਂ ਮੇਰੇ ਮੈਨੂੰ ਪੰਜਾਬ ਵਾਲੇ ਬੰਦ ਕਰਤਾ ਕਰੇ, ਜਦੋਂ ਉੱਥੋਂ ਚਿੱਠੀ ਆਉਂਦੀ ਆ ਮੁੱਕਰ ਜਾਂਦਾ ਜੀ, ਕਹਿੰਦੇ ਇਸ ਬੰਦੇ ਨਹੀਂ ਕੀਤਾ ਜੀ। ਮੈਂ ਇਸੇ ਕਰਕੇ ਬੈਠਾ, ਮੈਨੂੰ ਲਿਖਤੀ ਆਦੇਸ਼ ਦਿਓ ਵੀ ਘਰੇ ਬੰਦ ਕੀਤਾ ਜਾਂ ਨਹੀਂ ਬੰਦ ਕੀਤਾ। ਅੱਜ ਦੀ ਗੱਲ ਸੁਣ ਲਓ, ਅੱਜ ਕੋਰਟ 'ਚ ਮੇਰੇ ਗਨਮੈਨ ਪੈਰਾ ਸਿੰਘ ਦਾ ਕੇਸ ਕੀਤਾ, ਮੇਰੇ ਵੀਹ ਲੱਖ ਦਾ ਝੂਠਾ ਮੇਰੇ ਤੇ ਕੇਸ ਕੀਤਾ ਹੋਇਆ। ਮੈਡਮ ਕਵਿਤਾ ਸ਼ਰਮਾ ਦੀ ਕੋਰਟ ਵਿੱਚ ਮੇਰੀ ਪੇਸ਼ੀ ਸੀਗੀ, ਮੇਰੀ ਆਪਣੀ ਸਫਾਈ ਵਾਸਤੇ ਗਵਾਹੀ ਸੀਗੀ, ਉਹ ਮੇਰੇ ਖਿਲਾਫ ਗਵਾਹੀਆਂ ਭੁਗਤ ਆ ਗਿਆ। ਉਸ ਤੋਂ ਬਾਅਦ ਮੈਡਮ ਕਹਿੰਦੇ ਲਿਖ ਕੇ ਦਿਓ, ਕਵਿਤਾ ਸ਼ਰਮਾ ਜੱਜ ਕਹਿੰਦੇ ਲਿਖ ਕੇ ਦਿਓ, ਕਹਿੰਦੇ ਲਿਖ ਕੇ ਦੇਣਾ, ਵਰਬਲੀ ਦੇ ਦਿੰਦੇ, ਤਰੀਕ ਦੇ ਦਿਓ ਜੀ। ਸਾਡੇ ਵਕੀਲ ਸਾਹਿਬ ਕਹਿੰਦੇ ਸਾਨੂੰ ਕੀ ਪਤਾ ਹੋਇਆ, ਸਾਡੇ ਖਿਲਾਫ ਲਿਖ ਦੂਗੇ ਕੱਲ੍ਹ ਨੂੰ ਮੈਡਮ ਵੀ ਲਾਸਟ ਗਵਾਹੀ ਆ ਇਹ। ਕਹਿੰਦੇ ਲਿਖ ਕੇ ਦੇਣਾ, ਬੰਦ ਕਰੋ ਘਰੇ। ਨਹੀਂ ਫਿਰ ਉਹਦਾ ਫਾਇਦਾ ਕੀ ਸਾਨੂੰ? ਜੇ ਤੁਸੀਂ ਬੰਦ ਨਹੀਂ ਬੰਦ ਨਹੀਂ ਕਰਦੇ, ਫਿਰ ਮੈਨੂੰ ਸਾਨੂੰ ਖੁੱਲ੍ਹਾ ਛੱਡ ਦਿਓ, ਕੋਲ ਦੇਸ਼ ਦੀ ਸੁਰੱਖਿਆ ਹੈਗੀ ਐਡੀ ਵੱਡੀ ਵਧੀਆ। ਪਰ ਇਹ ਡਿਪਲੋਮੇਸੀ ਕਰੀ ਜਾ ਰਿਹਾ। ਮੇਰੇ ਮਾਨਯੋਗ ਡੀ ਜੀ ਪੀ ਸਾਹਿਬ ਗੌਰਵ ਜਾਦਵ ਜੀ ਨੂੰ ਵੀ ਕਿਹਾ ਸੀਗਾ ਵੀ ਜੇ ਪ੍ਰੋਟੈਸਟ ਕਰਨਾ ਸ਼ਾਂਤਮਈ ਤਰੀਕੇ ਨਾਲ ਕਰ ਸਕਦਾ ਵਾ, ਲੇਕਿਨ ਇਹ ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੇ, ਆਪਣਾ ਹੱਕ ਜ਼ਬਰਦਸਤੀ ਘਰੇ ਬੰਦ ਕਰਨ ਦੇ ਰਹੇ ਆ। ਰੋਟੀ ਪਾਣੀ ਕੌਣ ਕਮਾਊਗਾ ਜੀ ਜ਼ਬਰਦਸਤੀ ਇੱਕਦਮ? ਅੱਛਾ, ਫਿਰ ਇੱਕ ਸਾਡੇ ਅਫਸਰ ਸਾਹਿਬ ਜਾਂ ਮੈਡਮ ਐਸਐਚਓ ਸਦਰ ਕਹਿੰਦੀ ਆ, ਆ ਸਾਡੇ ਅਫਸਰ ਸਾਹਿਬ ਸ਼ਿਮਲੇ ਚਲੇ ਆ, ਦੁਬਈ ਚਲੇ ਆ, ਇਹ ਘਰ ਛੱਡਦੇ ਆ ਉਹਦਾ। ਉਹ ਕਿਉਂ ਜੀ?
ਹੁਣੇ ਕਿਹਾ
ਐਡੀ ਸਾਡੀ ਪੰਜਾਬ ਪੁਲਿਸ ਕਮਜ਼ੋਰ ਹੋ ਗਈ? ਮੈਂ ਪੁੱਛਣਾ ਚਾਹੁੰਦਾ ਡੀਜੀਪੀ ਸਾਹਿਬ ਨੂੰ, ਇੱਕ ਵਾਰ ਤੁਸੀਂ ਗੈਂਗਸਟਰ ਫੜਦੇ, ਲੱਤਾਂ 'ਚ ਗੋਲੀਆਂ ਮਾਰਦੇ ਹੋ, ਇੱਕ ਵਾਰ ਤੁਸੀਂ ਮੈਨੂੰ ਘਰੋਂ ਛੱਡਣ ਦੀ ਸਲਾਹ ਦੇ ਰਹੇ ਹੋ। ਮੈਨੂੰ ਨਹੀਂ ਸਮਝ ਆਈ ਪੰਜਾਬ ਪੁਲਿਸ ਕਿਹੜੀ ਅੱਜ ਅੱਜ ਦੀ ਦੋ ਹਜ਼ਾਰ ਪੱਚੀ ਵਾਲੀ ਆ। ਪਹਿਲਾਂ ਪੰਜਾਬ ਪੁਲਿਸ ਨੇ ਪਰਿਵਾਰ ਕਿੰਨੇ ਸ਼ਹੀਦ ਕਰਾ ਲਏ। ਅਸੀਂ ਪੰਜਾਬ ਪੁਲਿਸ ਅੱਜ ਵੀ ਖੜੇ ਆ, ਲੇਕਿਨ ਪੰਜਾਬ ਪੁਲਿਸ ਸਾਡੇ ਨਾਲ ਨਹੀਂ ਖੜੀ। ਅਸੀਂ ਪੰਜਾਬ ਪੁਲਿਸ ਖੜੇ ਆ ਇੱਕ ਸੌ ਇੱਕ ਪਰਸੈਂਟ, ਪਰ ਸਾਡੇ ਨਾਲ ਨਹੀਂ ਖੜੀ।
ਰੋਜੀ ਰੋਟੀ ਕਮਾਉਣ ਦੀ ਗੱਲ ਕੀਤੀ, ਕੀ ਰੋਜ਼ਗਾਰ, ਕੀ
ਉਹ ਕੁਛ ਨਹੀਂ ਕਹਿੰਦਾ ਮੇਰਾ
ਕੋਈ ਘਰ ਦਾ ਕੰਮ ਸੀ, ਬੈਂਕ ਜਾਣਾ ਸੀ ਇਹਨਾਂ ਨੇ, ਕੋਈ ਕੰਮ
ਸਾਧਨ ਕੀ ਹੈ?
ਰੋਟੀ ਰੋਜੀ ਮੇਰਾ ਬੈਂਕ ਦਾ ਕੰਮ ਆ,
ਸੀ।
ਆਮਦਨ ਦਾ ਕੀ ਸਾਧਨ ਕੀ ਹੈ?
ਅਸੀਂ ਪ੍ਰਾਪਰਟੀ ਦਾ ਕੰਮ ਕਰਦੇ ਆ।
ਰੋਟੀ ਦਾ।
ਹਾਂ, ਅਸੀਂ ਸ਼ੁਰੂ ਤੋਂ ਹੀ ਕਰਦੇ ਆ ਰਹੇ, ਕੋਈ ਲੈ ਲਿਆ, ਕੋਈ ਵੇਚ ਲਿਆ।
ਓਕੇ।
ਸਾਡੇ ਤਾਂ ਲੋਕ ਪਹਿਲੇ ਹੀ ਡਰੇ ਹੋਏ ਨੇ ਵੀ ਇਹ ਸੁਰੱਖਿਆ ਕਦੇ ਜਿਹੜਾ ਆਪਾਂ ਕੱਚਾ ਪੱਕਾ ਪੈਸੇ ਦਾ ਹੁੰਦਾ, ਲੋਕ ਮੇਰੇ ਆਉਣ ਨੂੰ ਤਿਆਰ ਨਹੀਂ। ਅਸੀਂ ਮਿੰਨਤਾਂ ਤਰਲੇ ਕਰਕੇ ਕੰਮ ਕਰਦੇ ਆ। ਲੇਕਿਨ ਜਿਹੜਾ ਇਹ ਪ੍ਰਸ਼ਾਸਨ ਆ, ਇਹ ਚਾਰ ਮੂੰਹਾਂ, ਦੋ ਮੂੰਹਾਂ ਨਹੀਂ, ਮੈਂ ਕਹੂੰ ਚਾਰ ਮੂੰਹਾਂ। ਸੀਪੀ ਸਾਹਿਬ ਸਾਡੇ ਵਧੀਆ ਨੇ, ਪਹਿਲਾਂ ਚਾਹਲ ਸਾਹਿਬ ਵਧੀਆ ਸੀ, ਚਾਹਲ ਸਾਹਿਬ ਨੂੰ ਮੇਰੇ ਬਾਰੇ ਪਤਾ ਸੀ। ਕੌਸਤਵ ਸ਼ਰਮਾ ਜੀ ਦਾ ਬੱਬਰ ਸ਼ੇਰ ਸੀ ਨਾ। ਇਹ ਸੀਪੀ ਸਾਹਿਬ ਮੈਨੂੰ ਇੱਕ ਦੋ ਵਾਰ ਮਿਲੇ ਆ, ਮੈਂ ਜੀ ਮੇਰਾ ਗਨਮੈਨ ਬਦਲ ਦਿਓ। ਤੂੰ ਐਸਪੀ ਤੋਂ ਘੱਟ ਨਹੀਂ ਗੱਲ ਕਰਨੀ, ਤੇਰਾ ਸਟੇਟਸ ਨਹੀਂ, ਲੈਵਲ ਨਹੀਂ ਹੈਗਾ, ਤੂੰ ਮੁੰਸ਼ੀ ਮਾਂਸ਼ੀ ਕੋਲ ਲਿਆ। ਮੁੰਸ਼ੀ ਸਾਡਾ ਗਨਮੈਨ ਦਿੰਦਾ ਪਚਵੰਜਾ ਛਪੰਜਾ ਸਾਲ ਦਾ। ਜਦੋਂ ਸਾਨੂੰ ਕੋਈ ਜਾਣ ਨੂੰ ਤਿਆਰ ਹੀ ਨਹੀਂ ਗਨਮੈਨ ਸਾਡੇ ਨਾਲ ਲੱਗਣ ਨੂੰ, ਕੋਈ ਗਨਮੈਨ ਵਧੀਆ ਹੀ ਦੇ ਦਿਓ ਜਿਹੜਾ ਜਿਪਸੀ ਚੜੇ ਉਤਰੇ, ਵਰਨਾ ਉਹੀ ਹਾਲ। ਫਿਰ ਸਾਨੂੰ ਦਿੰਦੇ ਕਿਉਂ ਆ ਯਾਰ?
ਮੰਡ ਸਾਹਿਬ, ਜਿਹੜੇ ਤੁਸੀਂ ਸੜਕਾਂ ਦੇ ਰੁਕ ਕੇ ਡਰਾਮੇਬਾਜ਼ੀ ਕਰਦੇ ਹੋ ਜਾਂ ਤੁਹਾਡਾ ਪ੍ਰੋਟੈਸਟ ਕਰਦੇ ਹੋ, ਉਹਨਾਂ ਚੀਜ਼ਾਂ ਤੋਂ ਤਾਂ ਪੰਜਾਬ ਪੁਲਿਸ ਵੀ ਤੰਗ ਆਈ ਹੋਈ ਹੈ।
ਨਹੀਂ ਨਹੀਂ
ਉਹ ਕਹਿੰਦੇ ਤੁਸੀਂ ਆਪਣਾ ਸਿਕਿਉਰਿਟੀ ਲਵੋ, ਪਰ ਸਿਕਿਉਰਿਟੀ ਦੇ ਨਾਮ ਦੇ ਉੱਤੇ ਡਰਾਮੇ ਤਾਂ ਨਾ ਕਰੋ।
ਨਹੀਂ ਨਹੀਂ ਕਿਹੜਾ ਨਹੀਂ ਨਹੀਂ ਇੱਕ ਮਿੰਟ। ਹਰੇ ਕ੍ਰਿਸ਼ਨਾ ਜੀ, ਤੁਹਾਨੂੰ ਸ਼੍ਰੀ ਕ੍ਰਿਸ਼ਨਾ ਜੀ ਦੀ ਸ਼੍ਰੀ ਰਾਧੇ ਰਾਧੇ ਸਹੁੰ ਲੱਗੇ, ਅਸੀਂ ਕਿਹੜਾ ਅਸੀਂ ਕਿਹੜਾ ਨਾਟਕ ਕਰਦੇ ਹਾਂ ਜੀ? ਅਸੀਂ ਆਪਣੇ ਜੇ ਅਸੀਂ ਆਪਣੇ ਲਈ ਪ੍ਰੋਟੈਸਟ ਨਹੀਂ ਕਰ ਸਕਦੇ, ਫਿਰ ਫਾਇਦਾ ਕੀ ਸਾਨੂੰ?
ਡਰਾਮਾ ਕੀਤਾ
ਕੱਲ੍ਹ ਪਰਸੋਂ ਉੱਥੇ ਅਸੀਂ ਜਲੰਧਰ ਗਏ ਹਾਂ, ਉਹ ਸਰਦਾਰ ਭੇੜੀਏ ਨੇ ਇੱਕ ਤੇਰਾਂ ਸਾਲ ਦੀ ਲੜਕੀ ਨਾਲ ਬਦਫੈਲੀ ਕੀਤੀ ਤੇ ਉਸ ਦਾ ਕਤਲ ਕੀਤਾ। ਅਸੀਂ ਕੈਂਡਲ ਮਾਰਚ ਕਰਕੇ ਆਏ ਹਾਂ। ਕੀ ਉਹ ਗਲਤ ਕਰ ਲਿਆ? ਅਸੀਂ ਕੀ ਖਾਲਿਸਤਾਨ ਖਿਲਾਫ ਬੋਲ ਰਹੇ ਹਾਂ?
ਉੱਥੇ ਪੁਲਿਸ ਨੇ ਰੋਕਿਆ।
ਕੀ ਖਾਲਿਸਤਾਨ ਦੇ ਹੱਕ 'ਚ ਬੋਲੀਏ? ਪਹਿਲਾਂ ਦੱਸਿਓ।
ਜੋ ਸੜਕਾਂ ਦੇ ਉੱਤਰ ਕੇ ਤੁਸੀਂ ਕੱਪੜੇ ਖੋਲ ਦਿੰਦੇ ਹੋ, ਉਹ
ਉਹੀ ਕੱਪੜੇ ਖੋਲੇ ਦੁਖੀ ਹੋ ਕੇ ਬੰਦੇ ਜਿਹੜਾ ਫਾਂਸੀ ਮੈਨੂੰ ਮਾਰ ਦੇਵੇ। ਭਾਜੀ, ਦੁਖੀ ਹੋ ਕੇ ਬੰਦਾ ਕਰਦਾ ਕੰਮ ਸਟੈਪ ਨਹਿਰ ਛਾਲ ਕਿਉਂ ਮਾਰਦਾ? ਦੁਖੀ ਹੋ ਕੇ ਮਾਰਦਾ ਏ।
ਪੁਲਿਸ ਪੁਲਿਸ ਨੇ ਪੁਲਿਸ ਨੇ ਕਦੀ ਮਾਰਿਆ ਨਹੀਂ ਕਿਸੇ ਨੂੰ ਬਿਨਾਂ ਵਜ੍ਹਾ ਤੋਂ, ਨਾ ਉਹ ਮਾਰਦੇ ਆ।
ਹਰੇ ਕ੍ਰਿਸ਼ਨਾ ਜੀ, ਮੈਂ ਕਹਿੰਦਾ ਬਿਨਾਂ, ਮੈਂ ਉਹੀ ਕਹਿੰਦਾ, ਜੇ ਮੇਰੇ ਤੋਂ ਦੁਖੀ ਹੈ ਨਾ ਪੰਜਾਬ ਪੁਲਿਸ, ਮੈਨੂੰ ਮਾਰ ਦੇਵੇ, ਗੋਲੀ ਮਾਰੇ ਜਾਂ ਪੈਟਰੋਲ ਸਾੜ ਦੇਵੇ, ਜਾਂ ਅਸੀਂ ਆਪ ਹੀ ਸੜ ਜਾਂਦੇ ਹਾਂ ਜੇ ਸਾਡੇ ਤਾਂ ਇੰਨੀ ਦੁਖੀ ਆ। ਅਸੀਂ ਘਰੇ ਬੰਦ ਨਹੀਂ ਹੋਣਾ ਭਾਜੀ, ਪੰਜਾਬੀ 'ਚ ਗੱਲ ਆ। ਡੀਜੀਪੀ ਸਾਹਿਬ ਸ਼੍ਰੀ ਅਰਪਣ ਸ਼ੁਕਲਾ ਜੀ ਨਾਲ ਅੱਜ ਗੱਲ ਕਰੋ, ਹੁਣੇ ਗੱਲ ਕਰੋ। ਹੁਣੇ ਗੱਲ ਕੀਤੀ ਦੋ ਘੰਟੇ ਪਹਿਲਾਂ ਮੈਂ, ਕਹਿੰਦੇ ਮੈਂ ਨਹੀਂ ਬੰਦ ਕੀਤਾ, ਨਾ ਮੈਨੂੰ ਪਤਾ ਵਾ। ਇੱਕ ਲਾ ਐਂਡ ਆਰਡਰ ਡੀਜੀਪੀ ਸਾਹਿਬ ਸ਼੍ਰੀ ਅਰਪਣ ਸ਼ੁਕਲਾ ਜੀ ਕਹਿ ਰਹੇ ਆ, ਪਹਿਲਾਂ ਲੁਧਿਆਣੇ ਵਾਲੇ ਇੱਕ ਐਸਐਚਓ ਕਿਵੇਂ ਕਹਿ ਰਹੀ ਹੈ ਬੰਦ ਕਰ ਦੋ ਜੀ? ਇਹ ਗੱਲ ਗੇਮਾਂ ਨੇ, ਗੇਮਾਂ ਗੇਮਾਂ ਨਹੀਂ ਬਣਨ ਦੇਣੀ ਆਪਾਂ ਨੇ।
ਕਿਹੜੀ ਗੇਮ ਹੈ? ਕੌਣ ਚਲਾਉਂਦਾ ਪਿਆ?
ਮੈਨੂੰ ਵੀ ਪਤਾ ਗੇਮਾਂ ਕੋਈ ਹੈਗੇ ਵਿੱਚ ਕੋਈ ਨਾ ਕੋਈ।
ਕਿ ਤੁਸੀਂ ਗੇਮ ਗੱਲ ਗੇਮ ਦੀ ਗੱਲ ਕੀਤੀ ਹੈ, ਗੇਮ ਕਿਹੜੀ ਹੈ?
ਤੇ ਸੁਣਵਾਈ ਕਿਉਂ ਨਹੀਂ ਹੋ ਰਹੀ?
ਸੁਣਵਾਈ ਕਿਉਂ ਨਹੀਂ ਹੋ ਰਹੀ? ਜੇ ਕੋਈ ਸੱਚ ਆ, ਤੁਸੀਂ ਕਹਿ ਦਿਓ ਵੀ ਹਾਂ ਮੈਂ ਬੰਦ ਕੀਤਾ, ਲਿਖਤੀ ਦੇ ਦਿਓ ਮੈਨੂੰ, ਮੈਂ ਗ੍ਰਹਿ ਮੰਤਰਾਲੇ ਨੂੰ ਲਿਖ ਦਿੰਦਾ ਵੀ ਮੈਨੂੰ ਬੰਦ ਕਰਤਾ। ਜਦੋਂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਬਾਈ ਪਲੱਸ ਕੈਟਾਗਰੀ ਦਿੱਤੀ ਆ, ਐਦੂ ਵੱਡੀ ਐਫ ਆਈ ਨੇ, ਐਡੀ ਵੱਡੀ ਸੀ ਆਰ ਪੀ ਜਿਹੜੀ ਵਧੀਆ ਕੰਮ ਕਰ ਰਹੀ ਆ, ਪੰਜਾਬ ਆਪਣਾ ਹੁਣ ਅਮਰੀਕਾ ਦਾ ਐਫ ਬੀ ਆਈ ਲਈ ਆਈ ਹੈ ਮੈਂ ਮੰਡ ਨੂੰ ਬਚਾਉਣ ਲਈ। ਅਸੀਂ ਦੇਸ਼ ਦਾ ਰੰਗਲਾ ਪੰਜਾਬ ਬਚਾ ਲਓ, ਮੈਨੂੰ ਨਾ ਬਚਾਓ, ਦੇਸ਼ ਦੇ ਰੰਗਲੇ ਪੰਜਾਬ ਨੂੰ ਬਚਾ ਲਓ। ਮੈਂ ਤਾਂ ਇਹ ਕਹਿਣਾ, ਮੇਰੀ ਜਿਹੜੀ ਪੰਜਾਬ ਪੁਲਿਸ ਸੁਰੱਖਿਆ ਉਹ ਵੀ ਲੈ ਲਓ, ਪਰ ਦੇਸ਼ ਦਾ ਰੰਗਲਾ ਪੰਜਾਬ ਬਚਾ ਲਓ। ਦੇਸ਼ ਦਾ ਰੰਗਲਾ ਪੰਜਾਬ, ਸੋਹਣਾ ਪੰਜਾਬ ਜਿਹੜਾ ਗੁਰੂਆਂ ਪੀਰਾਂ ਦੀ ਧਰਤੀ, ਉਹਨੂੰ ਬਚਾ ਲਓ। ਮੈਂ ਮਰਦਾ ਮਰ ਜੂ, ਮੈਂ ਤੁਹਾਡੇ ਕਲੇਮ ਨਹੀਂ ਕਰੂੰਗਾ।
ਹੁਣ ਆਹ ਧਰਨਾ ਕਾਹਦੇ ਦਿੱਤਾ ਵਾ?
ਧਰਨਾ ਜ਼ਬਰਦਸਤੀ ਨਜ਼ਰ ਬੰਦ ਕਰ ਰਹੇ ਆ, ਨਜ਼ਰ ਬੰਦ, ਮੈਨੂੰ ਲਿਖਤੀ ਦਿਓ।
ਜਵਾਬ ਦੇਣ, ਜਵਾਬ ਦੇਣ, ਜਵਾਬ ਦੇਣ, ਜਵਾਬ ਦੇਣ।
ਜੇ ਨਜ਼ਰਬੰਦ ਕੀਤਾ ਫਿਰ ਤੁਸੀਂ ਇੱਧਰ ਕਿੱਦਾਂ
ਮੈਂ ਤਰੀਕ ਤੇ ਪਾਇਆ, ਮੇਰੇ ਘਰੇ ਗੱਡੀ ਲਾਈ ਹੈ ਪੀਸੀਆਰ ਦੀ। ਅੱਜ ਪੀਸੀਆਰ ਨੂੰ ਵੀਡੀਓ ਬਣਾਈ, ਕਹਿੰਦੇ ਦੱਸੋ ਜੀ ਬੰਦ ਕੀਤਾ ਨਹੀਂ ਕੀਤਾ? ਕਹਿੰਦੇ ਅਸੀਂ ਨਹੀਂ ਬੰਦ ਕੀਤਾ, ਸਾਨੂੰ ਕੋਈ ਆਰਡਰ ਨਹੀਂ। ਇੱਥੇ ਸਾਡੇ ਮਗਰ ਆ ਗਈ ਮੈਡਮ, ਸਾਡੇ ਗਨਮੈਨ ਨੂੰ ਫੋਨ ਕਰਕੇ ਅੱਠ ਜਾਂ ਅਠਾਰਾਂ ਕੈਮੇ ਚ, ਮੰਡ ਸਾਹਿਬ ਤੁਸੀਂ ਕਿਵੇਂ ਆਏ ਹੋ, ਤੁਸੀਂ ਇੱਥੇ ਕਿਵੇਂ ਆਏ? ਉਹ ਮੈਂ ਕਿਹਾ ਮੈਂ ਆਪਣੀ ਤਰੀਕ ਤਰੀਕ ਨੂੰ ਛੱਡੋ ਜੀ, ਤੁਸੀਂ ਘਰੇ ਜਾਓ ਆਪਦੇ। ਮੈਂ ਬੈਂਕ ਦਾ ਕੰਮ ਕਰ ਰਿਹਾ, ਉਹ ਵੀ ਨਹੀਂ ਕਰਨਾ ਕਰਨਾ। ਹੁਣ ਵੀ ਬਾਰ-ਬਾਰ ਮੈਡਮਾਂ ਖੜੇ ਆ, ਬਾਰ-ਬਾਰ ਧੱਕਾਸ਼ਾਹੀ ਕਰ ਰਹੇ ਆ।
ਕੱਲ ਨੂੰ ਕੱਲ ਨੂੰ ਤੁਹਾਨੂੰ ਕੁਝ ਹੋ ਗਿਆ ਤਾਂ ਸਵਾਲ ਤਾਂ ਪੰਜਾਬ ਪੁਲਿਸ ਦੇ ਉੱਤੇ ਹੋਣੇ।
ਮੇਰਾ ਕੋਈ ਕਿਉਂ ਪੰਜਾਬ ਪੁਲਿਸ ਮੈਂ ਅਸੀਂ ਲਿਖ ਕੇ ਦੇਣ ਦੇ ਰਿਹਾ, ਫਿਰ ਹਲਫੀਆ ਬਿਆਨ ਦੇ ਰਿਹਾ ਮੈਜਿਸਟ੍ਰੇਟ ਦਾ ਵੀ ਅਸੀਂ ਮਰ ਗਏ ਜਾਂ ਮੇਰਾ ਮੁੰਡਾ ਮਰ ਗਿਆ ਜਾਂ ਮੇਰੇ ਪਰਿਵਾਰ ਮਰ ਗਿਆ, ਅਸੀਂ ਕਦੇ ਕਲੇਮ ਨਹੀਂ ਕਰਾਂਗੇ, ਅਸੀਂ ਨਹੀਂ ਕਲੇਮ ਕਰਾਂਗੇ ਭਾਜੀ। ਅਸੀਂ ਰੰਗਲਾ ਪੰਜਾਬ ਬਚਾ ਲਓ, ਬਸ ਉਹੀ ਬਹੁਤ ਆ।
ਲਿਖ ਕੇ ਦੋਗੇ ਇਹ ਚੀਜ਼?
ਹੁਣ ਮੈਂ ਹਲਫੀਆ ਬਿਆਨ ਦੇਣ ਨੂੰ ਤਿਆਰ ਆ ਮੈਂ।
ਸੰਚਿਤ ਜੀ, ਕੀ ਧਰਨੇ ਤੇ ਬਹਿ ਗਏ ਹੋ?
ਇੱਕ ਪਾਸੇ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ।
ਕੀ ਚੱਕਰ ਹੈ?
ਇੱਕ ਮਿੰਟ। ਧਰਨੇ ਤੇ ਬੈਠੇ ਆ ਜੀ, ਅੱਜ ਮੰਡ ਸਾਹਿਬ ਨੂੰ ਨਜ਼ਰਬੰਦ ਕੀਤਾ ਗਿਆ ਬਿਨਾਂ ਕਿਸੇ ਵਜ੍ਹਾ ਤੋਂ, ਬਿਨਾਂ ਕਿਸੇ ਰੀਜ਼ਨ ਤੋਂ।
ਧਰਨੇ ਤੇ ਬਹਿ ਗਏ ਹੋ?
ਐਸਐਚਓ ਮੈਡਮ ਸਾਹਿਬ ਨੇ, ਅਵਨੀਤ ਕੌਰ ਜੀ ਨੇ ਨਜ਼ਰਬੰਦ ਕੀਤਾ। ਤਰੀਕ ਤੇ ਜਾਣਾ ਸੀ, ਬੈਂਕ ਜਾਣਾ ਸੀ, ਅਸੀਂ ਇੱਕ ਪ੍ਰੋਗਰਾਮ ਤੇ ਵੀ ਜਾਣਾ ਸੀ ਤਿੰਨ ਵਜੇ, ਠੀਕ ਹੈ। ਅਸੀਂ ਦਸ ਅਸੀਂ ਕਿੱਥੇ ਜਾਣਾ ਸੀ, ਕਿਤੇ ਦਸ ਰੌਲਾ ਪਾ ਕੇ ਨਹੀਂ ਜਾਂਦੇ, ਪਹਿਲੀ ਗੱਲ ਲੋਕਾਂ ਵਾਂਗ ਰੌਲਾ ਨਹੀਂ ਪਾਉਂਦੇ। ਮੈਨੂੰ ਫੋਨ ਆ ਰਿਹਾ ਜੀ ਮੰਡ ਸਾਹਿਬ ਦਾ ਕਿ ਨਜ਼ਰਬੰਦ ਕਰਕੇ ਮੈਂ ਸੀਪੀਓ ਆਫਿਸ ਆ ਗਿਆ, ਆ ਜਾ, ਮੈਂ ਇੱਥੇ ਆ ਗਿਆ। ਅਵਨੀਤ ਕੌਰ ਮੈਡਮ ਐਸਐਚਓ ਸਾਹਿਬ ਨੇ ਨਜ਼ਰਬੰਦ ਕੀਤਾ, ਉਹ ਲੈ ਕੇ ਆਏ ਮੈਡਮ ਅੰਦਰ ਸਾਈਕਲ ਸਾਹਿਬ ਕੋਲ ਜਾ ਕੇ ਮੈਂ ਨਹੀਂ ਬੰਦ ਕੀਤਾ। ਡੀਜੀਪੀ ਸ਼ੁਕਲਾ ਜੀ ਨਾਲ ਗੱਲ ਹੋਈ, ਉਹਨਾਂ ਦੀ ਨੌਲੇਜ ਵਿੱਚ ਹੀ ਹੈ ਨਹੀਂ ਲਾਅ ਐਂਡ ਆਰਡਰ ਦੀ। ਤੇ ਰੀਜ਼ਨ ਕੀ ਹੈ, ਕਿਉਂ ਨਜ਼ਰਬੰਦ ਕੀਤਾ? ਕੱਲ੍ਹ ਨੂੰ ਮੰਡ ਸਾਹਿਬ ਨੂੰ ਕੁਛ ਹੋਏ, ਇਹ ਫਾਈਵ ਪਲੱਸ ਦਿੱਤੀ ਹੈ ਪੰਜਾਬ ਪੁਲਿਸ ਦਾ, ਤੁਸੀਂ ਸੱਤ ਅੱਠ ਸੀਗੇ, ਅੱਜ ਲੈ ਦੇ ਕੇ ਦੋ ਰਹਿ ਗਏ, ਠੀਕ ਹੈ। ਦੋਨਾਂ ਚੋਂ ਕੋਈ ਬਿਮਾਰ ਹੈ, ਕਿਸੇ ਨੂੰ ਕੁਛ ਆ। ਪਰਸੋਂ ਇੱਕ ਬਿੱਕਰ ਸਿੰਘ ਨਾਮ ਦਾ ਮੁਲਾਜ਼ਮ ਔਨ ਰੋਡ ਦੋਰਾਹੇ ਦੇ ਕੋਲ ਗੱਡੀ ਖਰਾਬ ਸੀ, ਗੁਰਦੁਆਰਾ ਸਾਹਿਬ ਉਤਰ ਗਿਆ, ਉੱਤੋਂ ਕਿੱਡੀ ਗਲਤ ਗੱਲ ਕਹਿ ਕੇ ਗਿਆ। ਕੋਈ ਤੇਲ ਤੂਲ ਦੀ ਗੱਲ ਸੀ, ਸਾ- ਅਸੀਂ ਸ਼੍ਰੀਨਗਰ ਗਏ ਸੀ, ਗੱਡੀ ਖਰਾਬ ਹੋਈ, ਗੱਡੀ ਠੀਕ ਕਰਾਈ, ਦੋ ਚਾਰ ਪੰਜ ਸੌ ਰਹਿ ਗਿਆ, ਦੇਤਾ। ਇਹਨਾਂ ਨੇ ਕਿਹਾ ਸੀ ਰਸੀਦ ਦੇ ਦੇ, ਕੋਈ ਪ੍ਰੋਟੋਕੋਲ ਹੈਗਾ ਦਿਖਾਣਾ। ਕਹਿੰਦਾ ਮੈਂ ਤੁਹਾਨੂੰ ਰਸੀਦ ਕਾਹਦੀ ਦੇਵਾਂ? ਗੱਡੀ 'ਚੋਂ ਉਤਰ ਗਿਆ, ਪੰਜ ਸੌ ਚੱਕਰ ਨੇ ਰੋਡ ਤੇ ਮਾਰਿਆ। ਇਹ ਮੁਲਾਜ਼ਮ ਹੈ, ਮੁਲਾਜ਼ਮ ਦੀ ਗੱਲ ਦੱਸ ਰਿਹਾ, ਉਹ ਮੁਲਾਜ਼ਮ ਵੀ ਪੰਜਾਹ ਸਾਲ ਪਲੱਸ ਹੈ। ਇਹ ਥ੍ਰੈਟ ਵਾਲੇ ਬੰਦੇ ਨੂੰ ਪੰਜਾਹ ਸਾਲ ਪਲੱਸ ਦਾ ਮੁਲਾਜ਼ਮ ਚਾਹੀਦਾ। ਹੁਣ ਵਾਲੀ ਭਰਤੀ ਬਾਕੀ ਜਿਹੜੀ ਆ, ਜਿਨ੍ਹਾਂ ਜਿਨ੍ਹਾਂ ਕੋਲ ਗਨਮੈਨ ਆ, ਕਿੱਡੇ ਫਿੱਟ ਆ, ਸਾਡੀ ਵਾਰ ਕੀ ਹੋ ਜਾਂਦਾ? ਹੁਣ ਸਾਡੇ ਕੋਲ ਸਾਡੇ ਕੋਲ ਸਾਲਟ ਦਿੱਤੇ ਆ ਕਾਰਬਨ ਵਾਲੇ, ਜਿਹੜੀ ਆਪਣੇ ਆਪਣੇ ਆਪ ਗਰਮ ਹੁੰਦੀ ਆ, ਆਪਣੇ ਆਪ ਹੀ ਠੰਡੀ ਹੋ ਜਾਂਦੀ ਆ।
ਕੱਲ੍ਹ ਨੂੰ ਜਿੱਥੇ ਲੋੜ ਪਏ ਚਲਾਉਂਦੇ ਹੋ ਚੱਲੇ ਨਾ ਤਾਂ ਅਸੀਂ ਤਾਂ ਗਏ, ਅਸੀਂ ਤਾਂ ਗਏ।
ਤੁਸੀਂ ਸ- ਪੰਜਾਬ ਪੁਲਿਸ ਦੇ ਉੱਤੇ ਸਵਾਲ ਚੱਕਦੇ ਹੋ, ਉਹਦੀ ਉਹਦੀ ਸੁਰੱਖਿਆ ਪ੍ਰਣਾਲੀ ਦੇ ਉੱਤੇ ਸਵਾਲ।
ਭਾਜੀ, ਮੈਂ ਤਾਂ ਮੈਂ ਤਾਂ ਪ੍ਰੂਫ ਕਰਨ ਨੂੰ ਤਿਆਰ ਹਾਂ, ਮੈਂ ਤਾਂ ਤੁਹਾਡੇ ਸਾਹਮਣੇ ਲਿਆਉਣ ਨੂੰ ਤਿਆਰ ਹਾਂ। ਮੇਰਾ ਗਨਮੈਨ ਲਾਇਓ ਸਾਈਡ ਤੇ, ਪੁੱਛ ਲਓ ਕਿੰਨੇ ਮਿੰਨਤਾਂ ਤਰਲੇ ਕੀਤੇ। ਇੱਕ ਛੋਟਾ ਜਿਹਾ ਕੰਮ, ਇਹਨਾਂ ਦਾ ਵੀ ਛੋਟਾ ਕੰਮ ਆ, ਗਨਮੈਨ ਬਦਲ ਦਿਓ। ਇਹਨਾਂ ਦਾ ਵੀ ਛੋਟਾ ਕੰਮ ਤਾਂ ਕੋਈ ਵੱਡਾ ਨਹੀਂ, ਆਉਣ ਚਾਹੇ ਹੋ ਜਾਵੇ। ਗਨਮੈਨ ਬਦਲ ਹੋਰ ਵਧਾਉਣ ਨੂੰ ਤਾਂ ਨਹੀਂ ਕਿਹਾ ਨਾ ਲੋਕਾਂ ਵਾਂਗ ਸ਼ੇਰ ਆਇਆ, ਮੈਨੂੰ ਇਹ ਆ ਗਿਆ, ਮੋਬਾਈਲ ਰੱਖਦੇ, ਅਸੀਂ ਤਾਂ ਨਹੀਂ ਕਰਦੇ। ਇਹੀ ਕਿਹਾ ਕਿ ਜੇ ਇੱਕ ਗਿਆ, ਇੱਕ ਦੇ ਦਿਓ। ਪਹਿਲਾਂ ਸਵਾ- ਕੀ?
ਉਹਨਾਂ ਨਾਲ ਤਾਂ ਵੀਡੀਓ ਪਾਉਂਦੇ ਹੁੰਦੇ ਸੀਗੇ। ਵੀਡੀਓ ਵੀ ਉਹਨਾਂ ਨਾਲ ਹੀ ਪਾਉਂਦੇ ਸੀ, ਸ਼ੇਰ ਆ ਗਿਆ, ਇਹ ਆ ਗਿਆ।
ਉਹ ਸ਼ੇਰ ਭਾਜੀ, ਹਰ ਇੱਕ ਸ਼ੇਰ ਉਹ ਜੰਗਲ ਦਾ, ਇੱਕ ਜਿਹੜਾ ਹਰ ਘਰ ਦਾ ਭਾਂਡਾ, ਉਹ ਹਰ ਘਰ ਦਾ, ਉਹ ਕੰਮ ਨਹੀਂ ਅਸੀਂ ਕਰਦੇ।
ਤੇ ਉਹਨਾਂ ਨਾਲ ਹੀ ਤਾਂ ਵੀਡੀਓ ਪਾਉਂਦੇ ਸੀਗੇ ਪਹਿਲਾਂ।
ਠੀਕ ਆ। ਤੇ ਜ਼ਿਲ੍ਹੇ ਦਾ ਭਾਜੀ ਵੀਡੀਓ ਪੈਂਦੇ ਭਾਈਚਾਰਾ ਹੁੰਦਾ ਨਾ, ਉਹ ਭਾਈਚਾਰਾ ਹੁੰਦਾ, ਉਹ ਬਾਅਦ ਚੋਂ ਅਸਲੀਅਤ ਪਤਾ ਲੱਗਦੀ ਆ ਤੇ ਸਿਆਣਾ ਬੰਦਾ ਆਪੇ ਸਾਈਡ ਹੋ ਜਾਂਦਾ।
ਸ਼ੇਰ ਆ, ਮੈਂ ਤੇ ਅਸਲੀਅਤ ਪਹਿਲਾਂ ਨਹੀਂ ਪਤਾ ਸੀ?
ਭਾਈ, ਤੁਸੀਂ ਮੈਨੂੰ ਅੱਜ ਮਿਲੇ ਹੋ, ਤੁਸੀਂ ਮੈਨੂੰ ਚਾਰ ਵਾਰੀ ਪਿਆਰ ਨਾਲ ਜੱਫੀ ਪਾ ਕੇ ਮਿਲੇ, ਮੈਂ ਵੀ ਮਿਲੇਗਾ, ਮੈਂ ਕਹੂੰਗਾ ਯਾਰ ਹੈਰੀ ਬੜਾ ਵਧੀਆ ਬੰਦਾ। ਜੇ ਵਰਤਾਂਗੇ ਛੇ ਮਹੀਨੇ ਬਾਅਦ ਪਤਾ ਲੱਗੂਗਾ। ਮੇਰੀ ਗੱਲ ਨੂੰ ਸਮਝੋ, ਬਾਅਦ ਚੋਂ ਪਤਾ ਲੱਗੇਗਾ।
ਚਲੋ, ਹੁਣ ਧਰਨੇ ਤੇ ਬੈਠੇ ਰਹੋਗੇ?
ਬੈਠੇ ਰਵਾਂਗੇ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਜੀ।